ਮੁਰਦਾਬਾਦ, ਮੁਰਦਾਬਾਦ! ਪੂਰੀ ਕਰੋ, ਪੂਰੀ ਕਰੋ!
ਲਾਰੇ ਲੱਪੇ ਦੂਰ ਕਰੋ,
ਦੂਰ ਕਰੋ, ਦੂਰ ਕਰੋ!
ਲਾਰੇ ਲੱਪੇ ਦੂਰ ਕਰੋ। ਮੁੱਠੀ ਬਣਿਆ ਪੰਜਾ ਹਾਂ,
1158 ਹਾਂ।
ਮੁੱਠੀ ਬਣਿਆ ਪੰਜਾ ਹਾਂ,
1158 ਹਾਂ।
ਮੁੱਠੀ ਬਣਿਆ ਪੰਜਾ ਹਾਂ,
1158 ਹਾਂ।
1158 ਫ਼ਰੰਟ ਦੇ ਜੁਝਾਰੂ ਸਾਥੀਓ, ਆਪਾਂ ਲਗਾਤਾਰ ਪਿਛਲੇ 3 ਸਾਲਾਂ ਤੋਂ ਇਸ ਭਰਤੀ ਨੂੰ ਪੂਰਾ ਕਰਵਾਉਣ ਦੇ ਲਈ ਲੱਗੇ ਹੋਏ ਹਾਂ। ਪਹਿਲਾਂ ਸਰਕਾਰ ਕੋਲ ਇਹ ਬਹਾਨਾ ਸੀ ਕਿ ਇਹ ਭਰਤੀ ਕੋਰਟ ਦੇ ਵਿੱਚ ਲਟਕੀ ਹੋਈ ਆ, ਜਿਸ ਦਿਨ ਵੀ ਕੋਰਟ ਦੇ ਵਿੱਚੋਂ ਇਹਦਾ ਫੈਸਲਾ ਆਏਗਾ, ਡਬਲ ਬੈਂਚ ਦੇ ਵੱਲੋਂ ਜੋ ਵੀ ਫੈਸਲਾ ਆਏਗਾ, ਅਸੀਂ ਉਹ ਤੁਹਾਡੇ ਉੱਪਰ ਲਾਗੂ ਕਰ ਦੇਵਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਅਸੀਂ ਪ੍ਰਸ਼ਾਸਨ ਨੂੰ ਤੇ ਮੀਡੀਆ ਨੂੰ ਦੱਸਣਾ ਚਾਹੁੰਦੇ ਆ ਕਿ 23 ਸਤੰਬਰ 2024 ਨੂੰ ਹਾਈ ਕੋਰਟ ਦੇ, ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਵੱਲੋਂ ਇਸ ਭਰਤੀ ਨੂੰ ਪੂਰਾ ਕਰਨ ਦੇ ਲਈ ਹਰੀ ਝੰਡੀ ਦੇ ਦਿੱਤੀ ਗਈ ਸੀ। ਸਰਕਾਰ ਨੇ ਜਿਨ੍ਹਾਂ ਕੋਲੇ ਪਿਛਲੀ ਸਰਕਾਰ ਦੇ ਵਿੱਚੋਂ 483 ਸਾਥੀਆਂ ਕੋਲ, ਸਾਡੇ ਉਮੀਦਵਾਰਾਂ ਕੋਲ ਜੁਆਇਨਿੰਗ ਲੈਟਰ ਸੀ, ਉਹਨਾਂ ਨੂੰ ਸਟੇਸ਼ਨਾਂ ਦੇ ਉੱਪਰ ਭੇਜ ਦਿੱਤਾ। ਉਹ ਕੰਮ ਲਗਭਗ 45 ਦਿਨਾਂ ਦੇ ਵਿੱਚ ਹੋਇਆ ਪਿਆ ਸੀ, ਜਿਹਦੇ ਵਿੱਚ ਐਡਵਰਟਾਈਜ਼ਮੈਂਟ ਵੀ ਕੀਤੀ, ਉਹ ਪੇਪਰ ਹੋਇਆ, ਸਾਰੀਆਂ ਜਿਹੜੀਆਂ ਕੋਈ ਹੋਰ ਤਰ੍ਹਾਂ ਦੀਆਂ ਸ਼ਿਕਾਇਤਾਂ ਜਾਂ ਜਿਹੜੀਆਂ ਕਮੀਆਂ ਸੀ ਉਹ ਦੂਰ ਕੀਤੀਆਂ ਗਈਆਂ, ਰਿਜ਼ਲਟ ਕੱਢਿਆ ਗਿਆ, ਸਕਰੂਟਨੀ ਕੀਤੀ ਗਈ ਤੇ ਸਾਥੀਆਂ ਨੂੰ 607, ਜਿਹੜੇ 607 ਵਿਅਕਤੀਆਂ ਨੂੰ ਜੁਆਇਨਿੰਗ ਲੈਟਰ ਤੱਕ ਦੇ ਦਿੱਤੇ ਸੀ। ਉਹਨਾਂ ਚੋਂ ਕੁਝ ਕੁ ਨੂੰ ਕਾਲਜਾਂ ਵਿੱਚ ਵੀ ਭੇਜ ਦਿੱਤਾ ਗਿਆ ਸੀ। ਉਹਨਾਂ ਦਾ ਕੀਤਾ ਹੋਇਆ ਕੰਮ ਹੀ ਇਹਨਾਂ ਨੇ 2 ਦਿਨ ਲਗਾ ਕੇ ਉਸ ਨੂੰ ਪੂਰਾ ਕੀਤਾ। ਪਰ ਜਿਹੜਾ ਇਸ ਸਰਕਾਰ ਨੇ ਕੰਮ ਕਰਨਾ ਸੀਗਾ, ਸਾਡੇ ਰਿਜ਼ਲਟ ਡਿਕਲੇਅਰ ਹੋਏ ਪਏ ਆ, ਸਾਈਟ ਤੇ ਅਪਲੋਡ ਹੋਏ ਆ, ਤੇ ਉਹਨੂੰ ਬਸ ਇਹਨਾਂ ਨੇ ਜੁਆਇਨਿੰਗ ਲੈਟਰ ਦੇ ਕੇ ਕਾਲਜਾਂ 'ਚ ਭੇਜਣਾ, ਜਿਹੜਾ ਕਿ 1 ਜਾਂ 2 ਦਿਨ ਦਾ ਕੰਮ ਆ, ਪਿਛਲੇ 70 ਦਿਨ ਤੋਂ ਉੱਥੇ ਦਾ ਉੱਥੇ ਹੀ ਖੜਾ ਗਾ। ਅਸੀਂ ਡੀਪੀਆਈ ਦਫ਼ਤਰ ਵੀ ਲਗਾਤਾਰ ਗਏ, ਉੱਥੇ ਦਿਨ ਤੋਂ ਰਾਤ ਦਾ ਧਰਨਾ ਵੀ ਚਲਾਇਆ। ਗਿੱਦੜਬਾਹਾ ਦੇ ਵਿੱਚ ਵੀ ਅਸੀਂ ਦੋ ਵਾਰ ਗਏ, ਇੱਥੇ ਵੀ ਅਸੀਂ ਅੱਜ ਦੂਜੀ ਵਾਰ ਆਏ ਹਾਂ। ਹਫ਼ਤਾ ਕੁ ਪਹਿਲਾਂ ਵੀ ਆਪਾਂ ਇੱਥੇ ਆਏ ਸੀ, ਤਾਂ ਉਦੋਂ ਇਹ ਕਿਹਾ ਗਿਆ ਸੀ ਕਿ ਤੁਹਾਡੀ ਮੀਟਿੰਗ ਕਰਵਾ ਦੇ ਰਹੇ ਹਾਂ। ਤਾਂ ਉੱਥੇ ਪੈਨਲ ਮੀਟਿੰਗ ਜਿਹੜੀ ਆਪਾਂ ਨੂੰ ਮੰਤਰੀ ਸਾਹਿਬ ਨਾਲ, ਸਿੱਖਿਆ ਮੰਤਰੀ ਜੀ ਨਾਲ ਕਰਵਾਈ ਸੀ, ਉੱਥੇ ਅਸੀਂ ਆਪਣੇ ਸਾਰੇ ਪੱਖ ਰੱਖੇ ਤੇ ਸਿੱਖਿਆ ਸਕੱਤਰ ਸਾਹਿਬ ਇਸ ਗੱਲ ਨੂੰ ਮੰਨ ਗਏ ਸੀ ਕਿ ਤੁਹਾਡੇ ਸਾਰੇ ਜਿਹੜੇ ਤਰਕ ਆ ਉਹ ਸਹੀ ਨੇ ਤੇ ਅਸੀਂ ਇਸ ਭਰਤੀ ਨੂੰ 3 ਦਿਨਾਂ ਦੇ ਅੰਦਰ ਅੰਦਰ ਪੂਰਾ ਕਰ ਦੇਵਾਂਗੇ। ਜੋ ਵੀ ਅਸੀਂ 3 ਦਿਨਾਂ 'ਚ ਕੰਮ ਕੀਤਾ, ਉਹ ਅਸੀਂ ਤੁਹਾਨੂੰ ਲਿਖਤੀ ਤੌਰ ਤੇ ਦਿਖਾ ਵੀ ਦੇਵਾਂਗੇ ਕਿ ਤੁਹਾਨੂੰ ਯਕੀਨ ਆ ਜਾਵੇਗਾ। ਸੋਮਵਾਰ ਨੂੰ ਅਸੀਂ ਸਿੱਖਿਆ ਸਕੱਤਰ ਸਾਹਿਬ ਨੂੰ ਜਦੋਂ ਮਿਲਣ ਗਏ ਤਾਂ ਉਹਨਾਂ ਨੇ ਮਿਲਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਕਿਸੇ ਯੂਨੀਅਨ ਨੂੰ ਨਹੀਂ ਮਿਲਣਾ। ਫਿਰ ਅਸੀਂ, ਉਹ ਕਹਿੰਦੇ ਕਿ ਡੀਪੀਆਈ ਸਾਹਿਬ ਨੂੰ ਮਿਲੋ।
ਅਸੀਂ DPI ਦਫ਼ਤਰ ਗਏ, ਉਹਨਾਂ ਨੇ ਵੀ ਕਿਹਾ ਕਿ ਮੈਂ ਅੱਜ ਤੋਂ ਬਾਅਦ ਜਿਹੜਾ ਗੇਟ ਦੇ ਉੱਪਰ ਪਬਲਿਕ ਡੀਲਿੰਗ ਬੰਦ ਹੈ ਲਿਖਾ ਕੇ ਲਿਖਾ ਦੇਣੀ ਆ। ਉਹ ਉਹਨਾਂ ਨੇ ਆਪਣੇ ਜਿਹੜਾ ਬਾਹਰ ਉਹਨਾਂ ਦੇ ਸ਼ੀਸ਼ਾ ਹੈਗਾਗਾ, ਉੱਥੇ ਉਹਨਾਂ ਨੇ ਲਿਖ ਕੇ ਲਾ ਵੀ ਦਿੱਤਾ ਕਿ ਪਬਲਿਕ ਡੀਲਿੰਗ ਬੰਦ ਹੈ। ਤਾਂ ਇਹ ਅਫਸਰ ਲਾਏ ਕਾਹਦੇ ਲਈ ਆ? ਪੰਜਾਬ ਦੇ ਲੋਕਾਂ ਦੇ ਜਿਹੜੇ ਪੈਸੇ ਆ, ਉਹਨਾਂ ਤੋਂ ਇਹ ਤਨਖਾਹਾਂ ਲੈ ਰਹੇ ਆ ਤੇ ਲਿਖ ਰਹੇ ਆ ਕਿ ਪਬਲਿਕ ਡੀਲਿੰਗ ਬੰਦ ਹੈ। ਤਾਂ ਉਹਨਾਂ ਨੇ ਸਾਨੂੰ ਕਿਹਾ ਕਿ 3 ਹਫ਼ਤੇ ਮੇਰੇ ਦਫ਼ਤਰ 'ਚ ਨਾ ਵੜਿਓ, ਤੇ ਉਹਨਾਂ ਨੇ ਗਾਂਹ ਗਾਂਹ ਲਾਰਾ ਲਾਤਾ ਕਿ ਡਿਪਟੀ DPI ਸਾਹਿਬ ਨੂੰ ਮਿਲੋ। ਅਸੀਂ ਉਹਨਾਂ ਨੂੰ ਮਿਲੇ ਤਾਂ ਉਹਨਾਂ ਦਾ ਇੱਕੋ ਇੱਕ ਜਿਹੜਾ ਉਹਨਾਂ ਨੂੰ 3 ਸ਼ਬਦ ਸਿਖਾ ਕੇ ਰੱਖੇ ਹੋਏ ਆ ਕਿ ਤੁਹਾਡਾ ਕੰਮ ਹੋ ਰਿਹਾ। ਤਾਂ ਉਹ ਕੰਮ ਹੋ ਰਿਹਾ ਸਾਨੂੰ ਅਸੀਂ 70 ਦਿਨਾਂ ਤੋਂ ਵੇਖ ਰਹੇ ਹਾਂ। ਅਸੀਂ ਇਹ ਵੀ ਦੇਖਿਆ ਕਿ ਪਿਛਲੀ ਜਿਹੜੇ ਸਾਡੇ ਸਾਥੀ ਅੰਦਰ ਗਏ ਆ, ਉਹਨਾਂ ਦੇ ਵਿੱਚੋਂ ਇੱਕ ਸਾਥੀ ਨੇ ਜਿਹੜੇ ਮੈਡਮ, ਉਹਨਾਂ ਨੇ ਜਦੋਂ ਸੁਸਾਈਡ ਕੀਤਾ ਤਾਂ ਸਰਕਾਰ ਨੇ ਉਹਦੇ ਤੇ ਥੋੜਾ ਜਿਹਾ ਕੰਮ ਕਰਕੇ ਉਹਨਾਂ ਨੂੰ ਅੰਦਰ ਭੇਜਿਆ। ਤਾਂ ਇਹ ਭਗਵੰਤ ਮਾਨ ਜਿਹੜਾ ਹੈ, ਇਹ ਸਾਡੇ ਖੂਨ ਦਾ ਪਿਆਸਾ ਤੇ ਅਸੀਂ ਅੱਜ ਖੂਨ ਡੋਲਣ ਹੀ ਆਏ ਆ। ਤਾਂ ਅਸੀਂ ਪਿਛਲੀ ਵਾਰੀ ਵੀ ਆਏ ਸੀ ਕਿ ਸਾਨੂੰ ਜੇਲ੍ਹਾਂ 'ਚ ਸੁੱਟ ਲਓ, ਸਾਡੇ ਤੇ ਪਰਚੇ ਮਾਰ ਪਾ ਲਓ, ਸਾਡੇ ਤੇ ਲਾਠੀ ਚਾਰਜ ਕਰ ਲਓ। ਖੂਨ ਅਸੀਂ ਉਦੋਂ ਵੀ ਪੇਸ਼ ਕੀਤਾ ਸੀ। ਉਦੋਂ ਸਾਨੂੰ ਉਮੀਦ ਸੀ ਕਿ ਸ਼ਾਇਦ ਇਸ ਬੋਲੀ ਸਰਕਾਰ ਦੇ ਕੰਨ ਖੁੱਲਣਗੇ, ਪਰ ਉਹਦਾ ਕੋਈ ਅਸਰ ਨਹੀਂ ਹੋਇਆ। ਅੱਜ ਅਸੀਂ ਆਪਣਾ ਮਰਨ ਵਰਤ ਸ਼ੁਰੂ ਕਰ ਰਹੇ ਹਾਂ। ਜੇਕਰ ਭਗਵੰਤ ਮਾਨ ਨੂੰ ਸਾਡੀ ਜਾਨ ਚਾਹੀਦੀ ਆ ਤੇ ਸਾਡੇ ਸਾਥੀਆਂ ਦੀ ਜਾਨ ਦੇ ਨਾਲ ਉਹਦੇ ਕੰਨ ਖੁੱਲਣਗੇ, ਉਹਨੂੰ ਪਤਾ ਲੱਗੂਗਾ ਕਿ ਉਚੇਰੀ ਸਿੱਖਿਆ ਦਾ ਹਾਲ ਕੀ ਆ। ਤਾਂ ਅਸੀਂ ਅੱਜ ਆਪਣੀ ਜਾਨ ਪੇਸ਼ ਕਰ ਰਹੇ ਹਾਂ। ਅਸੀਂ ਪਹਿਲੇ ਜੱਥੇ ਦੇ ਵਿੱਚ ਆਪਣੇ 3 ਸਾਥੀ ਸਾਡੇ ਮਰਨ ਵਰਤ ਤੇ ਬੈਠ ਰਹੇ ਨੇ। ਪੰਜਾਬੀ ਵਿਸ਼ੇ ਤੋਂ ਡਾਕਟਰ ਪਰਮਜੀਤ ਸਿੰਘ PhD ਕਰਕੇ ਅੱਜ ਭਗਵੰਤ ਮਾਨ ਸਰਕਾਰ ਦੇ ਮੂੰਹ ਤੇ ਚਪੇੜ ਮਾਰਨ ਆਏ ਆ ਕਿ ਉਹ ਮਰਨ ਵਰਤ ਦੇ ਉੱਪਰ ਸਭ ਤੋਂ ਉੱਚੀ ਜਿਹੜੀ ਸਿੱਖਿਆ ਭਾਰਤ ਦੀ, ਉਹ ਡਿਗਰੀ ਲੈ ਕੇ ਅੱਜ ਇਹ ਇੱਥੇ ਮਰਨ ਵਰਤ ਤੇ ਬੈਠੇ ਆ। ਪੰਜਾਬੀ ਵਿਸ਼ੇ ਤੋਂ ਡਾਕਟਰ ਪਰਮਜੀਤ ਸਿੰਘ, ਹਿੰਦੀ ਵਿਸ਼ੇ ਤੋਂ PhD ਕਰ ਰਹੇ ਡਾਕਟਰ ਜਸਵੰਤ ਸਿੰਘ ਇਸ ਮਰਨ ਵਰਤ ਦੇ ਵਿੱਚ ਸ਼ਾਮਲ ਹੋ ਰਹੇ ਆ। ਅੰਗਰੇਜ਼ੀ ਵਿਸ਼ੇ ਤੋਂ ਸੁਰਿੰਦਰ ਸਿੰਘ ਚੌਧਰੀ, ਉਹ ਵੀ ਸੱਸ ਸਕਾਲਰ, ਉਹ ਇਸ ਵਿਸ਼ੇ ਦੇ ਵਿੱਚ ਇਸ ਵਿਸ਼ੇ 'ਚ ਸਿਲੈਕਟ ਹੋਏ ਉਮੀਦਵਾਰ ਆ, ਉਹ ਵੀ ਇਸ ਮਰਨ ਵਰਤ ਦੇ ਪਹਿਲੇ ਜੱਥੇ ਵਿੱਚ ਬੈਠ ਰਹੇ ਆ। ਅਸੀਂ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਜਦੋਂ ਸਰਕਾਰ ਇਹਨਾਂ ਤਿੰਨਾਂ ਦਾ ਖੂਨ ਪੀ ਕੇ, ਭਗਵੰਤ ਮਾਨ ਸਰਕਾਰ ਨੇ ਜਦੋਂ ਇਹਨਾਂ ਦੀ ਸ਼ਹਾਦਤ ਹੋ ਗਈ, ਉਸ ਤੋਂ ਬਾਅਦ ਇਹ ਸਾਡਾ ਜਿਹੜਾ ਮਰਨ ਵਰਤ ਆ ਇਹ ਖਤਮ ਨਹੀਂ ਹੋਊਗਾ। ਉਦੋਂ ਅਗਲਾ ਜੱਥਾ ਸਾਡਾ ਤਿਆਰ ਆ। ਜਦੋਂ ਉਹਨਾਂ ਦਾ ਵੀ ਖੂਨ ਪੀ ਲਿਆ, ਉਸ ਤੋਂ ਅਗਲਾ ਵੀ ਜੱਥਾ ਤਿਆਰ ਆ। ਇਹ ਸਾਰੇ ਦੇ ਸਾਰੇ ਜਿਹੜੇ ਐਂਡ ਤੱਕ ਜਿਹੜੇ ਬੈਠੇ ਆ, ਉਹ ਇਹ ਜੱਥਾ ਹੀ ਆ ਸਾਡਾ ਸਾਰਾ। ਉਹਦਾ ਪਹਿਲਾ ਜਿਹੜਾ ਸਾਡਾ ਫੇਜ਼ ਆ, ਉਹ ਇਹਨਾਂ ਤਿੰਨ ਸਾਥੀਆਂ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ। ਪ੍ਰਿਤਪਾਲ ਜੀ।
ਗੱਲ ਸੁਣਿਆ ਜੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਹਾਏ ਹਾਏ,
ਹਾਏ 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 ਹਾਏ।
1158 ਦੀ ਭਰਤੀ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਸਾਡੇ ਸਾਥੀ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਮਰਨ ਵਰਤ ਤੇ ਬੈਠੇ ਸਾਥੀ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਲਹੂ ਪੀਣਾ ਭਗਵੰਤ ਮਾਨ ਹਾਏ ਹਾਏ,
ਹਾਏ ਹਾਏ ਹਾਏ।
ਮੁੱਖ ਮੰਤਰੀ ਮੁਰਦਾਬਾਦ, ਸਾਡੀ ਭਰਤੀ ਜ਼ਿੰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਗੱਲ ਨਹੀਂ ਸੁਣਦੀ ਹਾਏ ਹਾਏ, ਗੱਲ ਨਹੀਂ ਸੁਣਦੀ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਕੇ ਕੇ ਯਾਦਵ ਹਾਏ ਹਾਏ, ਸੀਬੀਆਈ ਹਾਏ ਹਾਏ, ਗੱਲ ਨਹੀਂ ਸੁਣਦੇ ਹਾਏ ਹਾਏ, ਕੇ ਕੇ ਯਾਦਵ ਸ਼ਰਮ ਕਰੋ, ਕੇ ਕੇ ਯਾਦਵ ਸ਼ਰਮ ਕਰੋ, ਮੁੱਖ ਮੰਤਰੀ ਸ਼ਰਮ ਕਰੋ, ਮੁੱਖ ਮੰਤਰੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਭ੍ਰਿਸ਼ਟ ਸਿਆਪਾ ਹਾਏ ਹਾਏ, ਗੱਲ ਨਹੀਂ ਸੁਣਦਾ ਹਾਏ ਹਾਏ, ਅੰਦਰ ਵੜ ਗਿਆ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ, ਗੱਲ ਨਹੀਂ ਸੁਣਦਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਸਾਡੇ ਸਾਥੀ ਜ਼ਿੰਦਾਬਾਦ, ਲੜਦੇ ਸਾਥੀ ਜ਼ਿੰਦਾਬਾਦ, ਸਾਡਾ ਏਕਾ ਜ਼ਿੰਦਾਬਾਦ, ਸਾਡੀ ਭਰਤੀ ਜ਼ਿੰਦਾਬਾਦ, ਸਾਡੇ ਸਾਥੀ ਜ਼ਿੰਦਾਬਾਦ। ਜਾਂ ਸਰਕਾਰ ਮੁਰਦਾਬਾਦ, ਜਾਂ ਸਰਕਾਰ ਹਾਏ ਹਾਏ, ਗੱਲ ਨੀ ਸੁਣਦੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਦੱਬ ਕੇ ਬਿੱਟੋ ਹਾਏ ਹਾਏ, ਜਾਂ ਸਰਕਾਰ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਗੱਲ ਨੀ ਸੁਣਦਾ ਹਾਏ ਹਾਏ, ਅੰਦਰ ਵੜ ਗਿਆ ਹਾਏ ਹਾਏ, ਮੁੱਖ ਮੰਤਰੀ ਹਾਏ ਹਾਏ, ਗੱਲ ਨੀ ਸੁਣਦਾ ਹਾਏ ਹਾਏ, ਗੱਲ ਨੀ ਸੁਣਦਾ ਹਾਏ ਹਾਏ, ਮੁੱਖ ਮੰਤਰੀ ਸ਼ਰਮ ਕਰੋ, ਉਹ ਮੁੱਖ ਮੰਤਰੀ ਸ਼ਰਮ ਕਰੋ, ਸ਼ਰਮ ਨਹੀਂ ਆਉਂਦੀ ਡੁੱਬ ਮਰੋ। ਮੁੱਖ ਮੰਤਰੀ ਸ਼ਰਮ ਕਰੋ, ਸ਼ਰਮ ਨਹੀਂ ਆਉਂਦੀ ਡੁੱਬ ਮਰੋ। ਹਾਂਜੀ।